ਨਮਸਕਾਰ ਦੋਸਤੋ, ਮੈਂ ਅਸ਼ੋਕ ਚੋਪੜਾ, ਤੁਸੀਂ ਦੇਖ ਰਹੇ ਹੋ CITY HULCHAL। ਜਿੱਦਾਂ ਕਿ ਕੱਲ੍ਹ ਤੁਹਾਨੂੰ ਆਪਾਂ ਖਬਰ ਦਿਖਾਈ ਸੀ, ਦੁਖਦਾਈ ਖਬਰ ਸੀ ਕਿ ਕੱਲ੍ਹ ਇੱਕ ਡੇਢ ਸਾਲ ਦੀ ਬੱਚੀ ਬਾਬਾ ਊਧੋ ਮੰਦਿਰ ਦੇ ਥੱਲੇ ਜਿਹੜਾ ਸਤਲੁਜ ਦਰਿਆ ਵਹਿੰਦਾ, ਉਹਦੇ ਤੇਜ਼ ਬਹਾਵ 'ਚ ਵਹਿ ਗਈ ਸੀਗੀ, ਜਿਹਦਾ ਹਜੇ ਤੱਕ ਕੋਈ ਅਤਾ ਪਤਾ ਨਹੀਂ ਚੱਲਿਆ। ਹਾਲਾਂਕਿ ਕੱਲ੍ਹ ਵੀ ਸਰਚ ਅਭਿਆਨ ਚਲਾਇਆ ਗਿਆ ਸੀ। ਕਮਲਪ੍ਰੀਤ ਦੀ ਜਿਹੜੀ ਟੀਮ ਹੈ ਗੋਤਾਖੋਰਾਂ ਦੀ, ਉਹ ਆ ਕੇ ਮੌਕੇ ਤੇ ਪਹੁੰਚੀ ਸੀ ਤੇ ਉਹਨਾਂ ਸਰਚ ਅਭਿਆਨ ਚਲਾਇਆ ਸੀ, ਲੇਕਿਨ ਪਤਾ ਨਹੀਂ ਚੱਲ ਪਾਇਆ ਸੀ, ਬੱਚੀ ਦੀ ਡੈੱਡ ਬੋਡੀ ਨਹੀਂ ਮਿਲੀ ਸੀ ਜਾਂ ਵੈਸੇ ਵੀ ਉਹਨੂੰ ਲੱਭ ਨਹੀਂ ਪਾਏ ਸੀਗੇ। ਤੇ ਅੱਜ ਫੇਰ ਸਵੇਰ ਹੁੰਦੇ ਹੀ ਸਰਚ ਅਭਿਆਨ ਸ਼ੁਰੂ ਕੀਤਾ ਗਿਆ। ਦੱਸਿਆ ਗਿਆ ਕਿ ਇੱਕ ਪਤੀ ਪਤਨੀ ਆਪਣੀ ਦੋ ਬੱਚੀਆਂ ਦੇ ਨਾਲ ਬਾਬਾ ਊਧੋ ਮੰਦਿਰ ਮੱਥਾ ਟੇਕਣ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਨਹਾਉਣ ਦਾ ਮਨ ਕੀਤਾ ਤੇ ਸਤਲੁਜ ਦਰਿਆ ਦੇ ਕੰਢੇ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਬੱਚੀ ਨੂੰ ਜਿੱਦਾਂ ਹੀ ਨਹਿਲਾਉਣ ਦੀ ਕੋਸ਼ਿਸ਼ ਕੀਤੀ ਤੇ ਮਾਂ ਦੇ ਹੱਥੋਂ ਬੱਚੀ ਛੁੱਟ ਕੇ ਤੇਜ਼ ਬਹਾਅ ਪਾਣੀ ਦੇ 'ਚ ਵਹਿ ਗਈ ਸੀਗੀ। ਤੇ ਹਾਲਾਂਕਿ ਉਹਦੇ ਪਿਤਾ ਨੇ ਬੱਚੀ ਨੂੰ ਬਚਾਉਣ ਵਾਸਤੇ ਖੁਦ ਵੀ ਸਤਲੁਜ ਦਰਿਆ 'ਚ ਛਲਾਂਗ ਲਗਾ ਦਿੱਤੀ ਸੀ ਤੇ ਬਚਾਉਣ ਦਾ ਪ੍ਰਯਾਸ ਕੀਤਾ, ਪਰ ਅਸਫਲ ਰਿਹਾ। ਦੁਖਦਾਈ ਖਬਰ ਸੀਗੀ ਤੇ ਅੱਜ ਸਵੇਰ ਹੁੰਦੇ ਹੀ ਸਰਚ ਅਭਿਆਨ ਫਿਰ ਸ਼ੁਰੂ ਹੋ ਗਿਆ ਹੈ। ਆ ਦੇਖਣਾ ਇਹ ਹੋਣਾ ਕਿ ਕਿੰਨੀ ਦੇਰ ਲੱਗਦੀ ਹੈ ਬੱਚੀ ਦਾ ਪਤਾ ਲਗਾਉਣ ਵਾਸਤੇ, ਕਿਉਂਕਿ ਸਤਲੁਜ ਦਰਿਆ ਇਹ ਨਹਿਰ ਤੇ ਹੈ ਨਹੀਂ। ਸਤਲੁਜ ਦਰਿਆ ਦਾ ਜਿਹੜਾ ਦਾਇਰਾ ਹੁੰਦਾ ਉਹ ਕਾਫੀ ਵੱਡਾ ਹੁੰਦਾ ਤੇ ਥੱਲੇ ਵੀ ਪੱਕਾ ਨਹੀਂ ਹੁੰਦਾ। ਬਹੁਤ ਜ਼ਿਆਦਾ ਝਾੜੀਆਂ ਬੂਟੇ ਦਰਿਆ ਦੇ ਵਿੱਚ ਹੈਗੇ ਆ। ਕਿੱਥੇ ਬੱਚੀ ਫਸੀ ਹੋ ਸਕਦੀ ਹੈ ਜਾਂ ਉਹਨੂੰ ਲੱਭਣ ਦਾ ਪ੍ਰਯਾਸ ਜਿਹੜਾ ਗੋਤਾਖੋਰਾਂ ਵੱਲੋਂ ਕੀਤਾ ਜਾਊਗਾ। ਕੱਲ੍ਹ ਹਾਲਾਂਕਿ ਪਰਿਵਾਰਕ ਸਦੱਸਿਆਂ ਨਾਲ ਸਾਡੀ ਜਿਹੜੇ ਗੱਲ ਹੋਈ ਸੀ, ਸਾਰਿਆਂ ਨੇ ਇਹ ਕਿਹਾ ਸੀਗਾ ਕਿ ਉਹਨਾਂ ਦੀ ਬੱਚੀ ਦੀ ਮਾਂ ਉਹਨੂੰ ਨਹਿਲਾਉਣ ਵਾਸਤੇ ਨਹਿਰ ਦਰਿਆ ਦੇ ਵਿੱਚ ਜਿੱਦਾਂ ਹੀ ਪਾਉਂਦੀ ਹੈ ਤੇ ਉਹਦੇ ਹੱਥੋਂ ਫਿਸਲ ਜਾਂਦੀ ਹੈ। ਕਾਫੀ ਬਚਾਅ ਦਾ ਪ੍ਰਯਾਸ ਵੀ ਹੋਇਆ ਸੀ, ਲੇਕਿਨ ਫਿਲਹਾਲ ਤੱਕ ਬੱਚੀ ਦਾ ਕੋਈ ਅਤਾ ਪਤਾ ਨਹੀਂ ਚੱਲ ਪਾਇਆ। ਕੀ ਤੁਹਾਡਾ?
ਮੇਰਾ ਨਾਮ ਸ਼ਾਦੀ ਰਾਮ।
ਸ਼ਾਇਦ ਮੈਨੂੰ ਦੱਸੋ ਕੀ ਮਾਮਲਾ ਹੋਇਆ ਕੀ ਹੈ, ਕਿੱਦਾਂ ਬੱਚੀ ਸੀ ਜਿਹੜੀ ਉਹ ਗਿਰ ਗਈ ਦਰਿਆ ਦੇ ਵਿੱਚ?
ਮੈਂ ਤਾਂ ਦਿੱਲੀ ਤੇ ਆ ਰਿਹਾ ਤਾ, ਮੈਨੂੰ ਤਾਂ ਇੱਥੇ ਹੀ ਆ ਕੇ ਪਤਾ ਲੱਗਿਆ ਕਿ ਮ- ਉਹ ਬੇ ਬੇ- ਮੇਰਾ ਬੇਟਾ ਔਰ ਬਹੂ ਦੋਨੋਂ ਇੱਥੇ ਨਹਾਉਣ ਗਏ ਊਧੋ ਮੰਦਰ।
ਹੂੰ ਹੂੰ
ਉੱਥੇ ਜਦੋਂ ਸੀੜੀਆਂ 'ਤੇ ਨਹਾਉਣ ਲੱਗੇ ਬੱਚੀ ਨੂੰ ਤਾਂ ਬੱਚੀ ਹੱਥ 'ਤੇ ਗਿਰ ਗਈ ਉਹਦੇ 'ਚ।
ਹੂੰ ਹੂੰ
ਫਿਰ ਉਹਨੂੰ ਮੁੰਡੇ ਨੇ ਟਰਾਈ ਮਾਰੀ, ਇੱਕ ਵਾਰੀ ਫੜੀ ਵੀ ਕਹਿੰਦੇ, ਜੋ ਸਾਨੂੰ ਦੱਸਿਆ ਇਹਨਾਂ ਨੇ, ਕਿਉਂਕਿ ਮੈਂ ਔਨ ਸਪੋਰਟ ਤਾਂ ਥਾ ਨਹੀਂ ਤਾ, ਕਿ ਇਹਨਾਂ ਨੇ ਪਕੜੀ, ਉਹ ਜਦੋਂ ਪ- ਪਕੜਨ ਦੇ ਬਾਅਦ 'ਚ ਫਿਰ ਉਹ ਛੁੱਟ ਗਈ ਹੱਥ 'ਤੇ।
ਹੂੰ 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 ਛੋਟੇ ਕਿੰਨੇ ਕੁ ਸਾਲ ਦੀ ਸੀ?
ਡੇਢ ਸਾਲ ਦੀ।
ਕਿਆ ਨਾਮ ਸੀ ਉਹਦਾ?
ਅ, ਉਹਦਾ ਨਾਮ ਅਨਿਆਏ ਸ- ਸ- ਇਹ ਸਾਦੇ ਅਸੀਂ ਨੰਨਿਆ ਬੋਲਦੇ।
ਅੰਨਿਆ ਨੰਨਿਆ।
ਹਾਂਜੀ।
ਤੇ ਉਹਦੇ ਡੈਡੀ ਦਾ ਨਾਮ ਕੀ ਸੀ?
ਭਾਰਤ ਭੂਸ਼ਣ।
ਤੇ ਮਦਰ ਦਾ?
ਨੀਲ ਨੀਲਮ ਕੁਮਾਰੀ, ਰਾਣੀ ਸਾਦੇ ਵੈਸੇ ਉਸ ਨਾਮ।
ਕਿੰਨੇ ਬੱਚੇ ਸੀ ਉਹਨਾਂ ਦੇ?
ਦੋ।
ਦੋਵੇਂ ਬੇ- ਬੇਟੀਆਂ, ਦੋਵੇਂ ਬੇਟੇ?
ਦੋਨੋਂ ਬੇਟੀਆਂ।
ਦੋਨੇ ਬੇਟੀਆਂ।
ਹਾਂਜੀ।
ਜੁੜਵਾ ਸੀ?
ਹਾਂਜੀ, ਨਹੀਂ ਨਹੀਂ ਨਹੀਂ, ਬੜੀ ਚਾਰ ਸਾਲ ਦੀ ਹੈ।
ਜੁੜਵਾ? ਅੱਛਾ, ਇਹ ਹਾਂ, ਇਹ ਡੇਢ ਸਾਲ ਦੀ।
ਉਹ ਵੀ ਨਾਲ ਗਈ ਵੀ ਤੀ ਨਾਲ। ਇਹ ਡੇਢ ਸਾਲ ਦੀ।
ਤੇ ਤੁਸੀਂ ਪੁਲਿਸ ਕੋਲ ਦਰਜ ਕਰਾਈ ਰਿਪੋਰਟ?
ਹਾਂਜੀ।
ਪੁਲਿਸ ਕੋਲ ਰਿਪੋਰਟ ਕਰਾਈ ਹੈ?
ਪੁਲਿਸ ਕੋਲ ਤਾਂ ਅਸੀਂ ਇਹੀ ਰਿਕੁਐਸਟ ਕਰਦੇ ਕਿ ਅਗਰ ਸਾਨੂੰ ਡੈੱਡ ਬੋਡੀ ਜਾਂ ਕੁਝ ਮਿਲ ਜਾਏ ਤਾਂ ਕਮ ਸੇ ਕਮ ਥੋੜੀ ਮਨ ਨੂੰ ਤਸੱਲੀ ਹੋ ਜਾਣੀ ਕਿ।
ਤੇ ਸਰ, ਗੋਤਾਖੋਰ ਲਾਏ ਸੀ?
ਗੋਤਾਖੋਰ ਇਹ ਲਗਾਏ ਥੇ ਜੀ, ਕਮਲ ਦੀ ਟੀਮ। ਕਮਲ ਤਾਂ ਖੁਦ ਕੋਰਟ ਕੋਰਟ ਗਿਆ ਥਾ, ਮੈਂ ਗੱਲ ਕੀਤੀ ਉਹਦੇ ਨਾਲ। ਉਹਦੇ ਬਾਅਦ ਉਹਦੇ ਜੀ ਜਿਹੜੀ ਸਹਾਇਕ ਟੀਮ ਤੀ ਉਹ ਲੱਗੀ, ਉਹਨਾਂ ਨੇ ਕਾਫੀ ਟਰਾਈ ਕੀਤੀ, ਲੇਕਿਨ ਹਜੇ ਕੁਝ ਨਹੀਂ ਹੱਥ ਲੱਗਿਆ ਉਹਦੇ।
ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੁਆਰਾ ਇੱਥੇ ਸਾਫ਼ ਸ਼ਬਦਾਂ 'ਚ ਇੱਕ ਬੋਰਡ ਲਗਾ ਕੇ ਲਿਖ ਦਿੱਤਾ ਗਿਆ ਹੈ ਕਿ ਇੱਥੇ ਨਹਾਣਾ ਮਨਾ ਹੈ, ਲੇਕਿਨ ਬਾਵਜੂਦ ਇਸ ਦੇ ਲੋਕ ਇਸ ਚੀਜ਼ ਨੂੰ ਬਹੁਤ ਹੀ ਹਲਕੇ 'ਚ ਲੈਂਦੇ ਆ ਤੇ ਨਹਾਉਣ ਵਾਸਤੇ ਆ ਜਾਂਦੇ ਆ। ਇੱਕ ਤੇ ਇੱਥੇ ਫਿਸਲਣ ਬਹੁਤ ਹੁੰਦੀ ਹੈ ਪੌੜੀਆਂ ਦੇ ਉੱਤੇ, ਕੋਈ ਵੀ ਬੱਚਾ ਜਾਂ ਬੰਦਾ ਅਚਾਨਕ ਫਿਸਲ ਸਕਦਾ ਹੈ। ਇਸ ਲਈ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਅਗਰ ਤੁਸੀਂ ਬਾਬਾ ਊਧੋ ਮੰਦਿਰ ਦੇ ਥੱਲੇ ਸਤਲੁਜ ਦਰਿਆ ਤੇ ਜਾਂਦੇ ਹੋ ਤੇ ਬਚਾਅ ਰੱਖੋ, ਧਿਆਨ ਰੱਖੋ ਆਪਣੇ ਬੱਚਿਆਂ ਦਾ ਵੀ ਤੇ ਖੁਦ ਦਾ ਵੀ, ਕਿਉਂਕਿ ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈ।
ਇਹ ਲੜਕੀ ਦੇ ਪੇਰੈਂਟਸ ਸਾਡੇ ਕੋਲ ਆਏ ਆ। ਇਹਨੇ ਸਾਨੂੰ ਦੱਸਿਆ ਕਿ ਮੱਥਾ ਟੇਕਣ ਗਏ ਸੀਗੇ ਬਾਬਾ ਊਧੋ ਮੰਦਿਰ ਨੰਗਲ 'ਚ। ਉੱਥੇ ਵੀ ਲੜਕੀ ਨੂੰ ਇੱਦਾਂ ਇਸ਼ਨਾਨ ਕਰਾਉਣ ਲੱਗੇ ਜਾਂ ਦੇਖਣ ਲੱਗੇ, ਉੱਥੇ ਤੇਲ ਦੱਸਦੇ ਹੈਗੇ ਤੇਲ ਡਿੱਲਾ, ਤੇ ਉਹਦਾ ਪੈਰ ਸਲਿੱਪ ਕਰਕੇ ਸਲਿੱਪ ਕਰ ਗਈ ਉਹ। ਮੌਕੇ ਤੇ ਵੈਸੇ ਨਹੀਂ ਭਾਲ ਕੀਤੀ, ਨਹੀਂ ਲੱਭੀ ਹੈ। ਸਾਡੇ ਵੱਲੋਂ ਵੀ ਜਿਹੜੀਆਂ ਦੂਜੀ ਟੀਮਾਂ ਤਿਆਰ ਕੀਤੀਆਂ, ਗੋਤਾਖੋਰ ਵਗੈਰਾ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗ ਸਕਦਾ ਜੀ ਹੁਣ। ਬਾਕੀ ਇਹਨਾਂ ਦੀ ਜਿਹੜੀ ਰਪਟ ਦਰਜ ਕਰ ਲਈ ਅਸੀਂ ਤੇ ਲੜਕੀ ਦੀ ਭਾਲ ਜਾਰੀ ਹੈ। ਜਿੱਦਾਂ ਵੀ ਟਰੇਸ ਹੋਊਗੀ, ਅਗਲੀ ਕਾਰਵਾਈ ਲੈਂਦੀ ਜਾਊਗੀ।